Welcome ਦੋਸਤੋ, ਮੈਂ ਪ੍ਰਦੀਪ ਆ ਗਿਆ ਇੱਕ ਸੌ ਉੱਨੀ ਨੰਬਰ ਵੀਡੀਓ ਲੈ ਕੇ ਬੱਛੋਆਣਾ, ਜਿਹੜਾ ਮਾਨਸਾ ਦਾ ਇਹ ਪਿੰਡ, ਜਿੱਥੇ ਸੋਲਾਂ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ। ਮੈਚ ਹੋਇਆ Dirba ਵਰਸਸ bagga pind ਦੇ ਵਿੱਚ। Dirba ਜਿਹੜੇ ਦੋ ਖਿਡਾਰੀ ਬਾਹਰੋਂ ਖੇਡ ਰਹੇ ਸੀ, ਉਹ ਸੀ bugga manawan ਔਰ baljeet doctor kaloke, ਔਰ bagga pind ਦੇ ਵਿੱਚ khushi duggan ਤੇ sandeep nangal ambian ਖੇਡ ਰਹੇ ਸੀ। ਦੋਸਤੋ, ਬਹੁਤ ਹੀ ਇੰਟਰਸਟਿੰਗ ਮੈਚ ਹੋਇਆ। ਟੋਟਲ ਨੌਂ ਜੱਫੇ ਲੱਗੇ ਔਰ ਇੱਕ ਇੱਕ ਪੁਆਇੰਟ ਦੇ ਲਈ ਖਿਡਾਰੀ ਹੈ ਜਿਹੜੇ ਉਹ ਜਦੋਜਹਿਦ ਕਰਦੇ ਦੇਖੇ ਗਏ। ਦੋਸਤੋ, ਇਸ ਮੈਚ ਦੌਰਾਨ ਅਸੀਂ ਇੱਕ ਚੀਜ਼ ਲਈ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਕਿ ਇਸ ਇਸ ਟੂਰਨਾਮੈਂਟ ਦੌਰਾਨ ਬਹੁਤ ਵੱਡਾ ਇਕੱਠ ਹੋਣ ਦੇ ਕਰਕੇ ਸਾਨੂੰ ਜਿਹੜੀ ਵੀਡੀਓ ਕਵਰੇਜ ਦੇ ਵਿੱਚ ਥੋੜ੍ਹੀ ਬਹੁਤੀ ਪ੍ਰੋਬਲਮ ਆਈ ਹੈ, ਉਹਦੇ ਲਈ ਅਸੀਂ ਸਾਨੂੰ ਪਹਿਲਾਂ ਹੀ ਅਸੀਂ ਸੌਰੀ ਕਹਿੰਦੇ ਹਾਂ। ਔਰ ਨਾਲ ਹੀ ਤੁਹਾਡੇ ਲਈ ਇਸ ਮੈਚ ਦੇ ਚੱਲਦਿਆਂ ਸਵਾਲ ਇਹ ਹੈ ਕਿ sandeep nangal ambian ਨੇ ਟੋਟਲ ਕਿੰਨੇ ਜੱਫੇ ਲਏ? ਤੁਸੀਂ ਇਸ ਸਵਾਲ ਦਾ ਜਿਹੜਾ ਜਵਾਬ ਹੈ ਉਹ ਕਮੈਂਟ ਬਾਕਸ 'ਚ ਜ਼ਰੂਰ ਲਿਖਣਾ। ਇਹ ਜਾਣਨ ਦੇ ਲਈ ਇਹ ਮੈਚ ਜ਼ਰੂਰ ਦੇਖੋ।
ਲਓ ਜੀ, ਇਧਰਲੇ ਪਾਸੇ ਬੁਢਲਾਡੇ ਵਾਲੀ ਸਾਈਡ ਤੇ ਬੱਗਾ ਪਿੰਡ ਦੀ ਟੀਮ ਹੈ ਤੇ ਦੂਸਰੇ ਪਾਸੇ ਟੀਮ ਆ ਜਿਹੜੀ ਦਿੜਬਾ ਮੰਡੀ ਦੀ ਕਿ ਨਵਾਂ ਸ਼ਹਿਰ ਫਗਵਾੜਾ ਬੰਗਾ ਧਰਤ ਨਕੋਦਰ ਦੀ। ਆਈ ਪੰਜਾਬ ਦੀ ਯਾਦ ਜਦੋਂ ਰੂਹ ਹੁਣ ਵੀ ਉਧਰ ਦੀ, ਯਾਦਾਂ ਪੱਲੇ ਬੰਨ ਲਿਆਏ ਨਾਲ ਜਲੰਧਰ ਤੋਂ, ਅੱਜ ਸੱਜਣਾ ਦੀ ਆਈ ਸਾਨੂੰ ਕਾਲ ਜਲੰਧਰ ਤੋਂ। ਇੱਕ ਪਾਸੇ ਜਿਹੜਾ ਜਲੰਧਰ ਖੇਡ ਰਿਹਾ ਬੱਗਾ ਪਿੰਡ, ਸ਼ਾਹਕੋਟ ਦੇ ਨੇੜੇ ਕਹਿੰਦੇ ਵੀ ਬਾਜਵਾ ਕਲਾ, ਧਰਮੀਵਾਲ, ਨੰਗਲ ਅੰਬੀਆਂ, ਇਹ ਮਸ਼ਹੂਰ ਪਿੰਡ ਨੇ ਜ਼ਿਲ੍ਹਾ ਜਲੰਧਰ ਦੇ, ਜਿੱਥੇ ਕਬੱਡੀ ਦੇ ਵੱਡੇ ਵੱਡੇ ਸਟਾਰ ਪੈਦਾ ਹੋਏ ਨੇ। ਦੂਸਰੇ ਪਾਸੇ ਟੀਮ ਦਿੜਬਾ ਮੰਡੀ ਦੀ ਹੈ। ਮਨਾਣੇ ਪਿੰਡ ਦਾ ਬੁੱਗਾ ਪਹਿਲੀ ਕਬੱਡੀ ਪਾਉਣ ਦੇ ਵਾਸਤੇ ਜਾਂਦਾ ਹੋਇਆ ਦਿੜਬਾ ਦੀ ਟੀਮ ਦਾ ਖਿਡਾਰੀ। ਲਓ ਦੁੱਗਾ ਵਾਲਾ ਖੁਸ਼ੀ ਇੱਕ ਪਾਸੇ, ਦੂਸਰੇ ਪਾਸੇ ਗਿੰਦਾ ਬੱਗੇ ਪਿੰਡ ਦਾ, ਨਾਲ ਕਹਿੰਦੇ ਵੀ ਨੰਗਲ ਅੰਬੀਆਂ ਵਾਲਾ ਗਲੇਡੀਏਟਰ ਖੇਡ ਕਬੱਡੀ ਦਾ ਸੰਦੀਪ ਸਿੰਘ ਸੰਧੂ ਮੁਕਾਬਲਾ ਕਰਦਾ ਹੋਇਆ। ਲਓ ਨੰਗਲ ਅੰਬੀਆਂ ਵਾਲਾ ਸੰਦੀਪ ਇਸ ਸਮੇਂ ਬੁੱਗੇ ਦੀ ਪਈ ਮੈਦਾਨ ਦੇ ਵਿੱਚ ਕਬੱਡੀ ਦੇ ਉੱਤੇ ਪਹਿਲੀ ਕੋਸ਼ਿਸ਼ ਚੱਲਦੀ ਹੋਈ ਸੰਦੀਪ ਸੰਧੂ ਦੀ। ਪਹਿਲਾ ਪੁਆਇੰਟ ਜਿਹੜਾ ਦਿੜਬਾ ਦੀ ਟੀਮ ਦੇ ਵਾਸਤੇ ਜੁੜਦਾ ਹੋਇਆ, ਦਿੜਬਾ ਮੰਡੀ ਦੇ ਵਾਸਤੇ ਮਨਾਣੇ ਦਾ ਬੁੱਗਾ ਪਹਿਲਾ ਪੁਆਇੰਟ ਜੋੜਦਾ ਹੋਇਆ। ਅਗਲੀ ਰੇਡ ਪੰਜਾਬ ਪੁਲਿਸ ਦੇ ਮੁਲਾਜ਼ਮ ਵੀਰਾਂ ਨੂੰ ਬੇਨਤੀ ਵੀ ਦਰਸ਼ਕਾਂ ਨੂੰ ਬਿਠਾ ਦੇਣ ਪਿਆਰ ਦੇ ਨਾਲ। ਪੰਜਾਬ ਪੁਲਿਸ ਦੇ ਮੁਲਾਜ਼ਮ ਜੋਗੇ ਵਾਲੀਆ ਗਗਨ ਰੇਡਾ ਟੌਪ ਦੀਆਂ ਪਾਉਂਦਾ ਏ, ਬੱਗੇ ਪਿੰਡ ਦਾ ਦੁੱਲਾ ਵੀ ਨਾ ਹੱਥ ਕਿਸੇ ਦੇ ਆਉਂਦਾ ਏ। ਮੰਗਾ ਮਿੱਠਾ ਪੁਰੀਆ ਕਹਿੰਦੇ ਲੱਗੇ ਪਹਾੜ ਜਿਹਾ, ਹਾਕਮ ਵਾਲੀਆ ਮੁੜ ਨਹੀਂ ਜੰਮਣਾ, ਮੁੜ ਨਹੀਂ ਜੰਮਣਾ ਕੋਈ ਹਰਜੀਤ ਬਰਾੜ ਜਿਹਾ, ਹਾਕਮ ਵਾਲੀਆ ਮੁੜ ਨਹੀਂ ਜੰਮਣਾ, ਨਹੀਂ ਜੰਮਣਾ ਕੋਈ ਹਰਜੀਤ ਬਰਾੜ ਜਿਹਾ। ਲਓ ਬੱਗੇ ਪਿੰਡ ਦਾ ਦੁੱਲਾ ਵੀ ਕਹਿੰਦੇ ਗਰੇਵ ਜੈਂਟ ਦੀ ਖੇਡ ਕਲੱਬ ਲਈ ਖੇਡਦਾ ਹੈ। ਮਠੱਡਿਆਂ ਵਾਲੇ ਸੱਤੇ ਨੂੰ ਮਾਣ ਹੈ ਇਸ ਖਿਡਾਰੀ ਦੀ ਖੇਡ ਦੇ ਉੱਪਰ। ਅਗਲੀ ਰੇਡ ਬਲਜੀਤ ਸਿੰਘ ਡਾਕਟਰ ਦੀ ਪੈਂਦੀ ਹੋਈ।
ਬਲਜੀਤ ਸਿੰਘ ਡਾਕਟਰ ਕਬੱਡੀ ਪਾਉਣ ਦੇ ਵਾਸਤੇ ਜਾਂਦਾ ਹੋਇਆ ਇਸ ਸਮੇਂ ਆਪਾਂ ਵੇਖ ਰਹੇ ਹਾਂ dirba ਦੀ ਟੀਮ ਵੱਲੋਂ, dirba ਮੰਡੀ ਦੀ ਟੀਮ ਵੱਲੋਂ ਬਲਜੀਤ ਸਿੰਘ ਡਾਕਟਰ ਦੀ ਪਈ ਕਬੱਡੀ। ਚਾਰ ਜਾਫੀਆਂ ਦੇ ਵਿੱਚ ਰਿੱਕੀ ਹੈ, ਨਾਲ ਗਿੰਦਾ, ਨਾਲ ਨੰਗਲ ਅੰਬੀਆਂ ਵਾਲਾ, ਨਾਲ ਦੁੱਗਾ ਵਾਲਾ ਖੁਸ਼ੀ ਮਹਾਨ ਜਾਫੀ। ਹੁਣ ਵੇਖਾਂਗੇ ਵੀ ਕੌਣ ਕੋਸ਼ਿਸ਼ ਕਰੇਗਾ। ਲਓ ਗਿੰਦਾ ਬੱਗੇ ਪਿੰਡ ਦਾ ਇਸ ਸਮੇਂ ਕੋਸ਼ਿਸ਼ ਕਰਦਾ ਹੋਇਆ, ਬਹੁਤ ਹੀ ਸ਼ਾਨਦਾਰ ਪਈ ਕਬੱਡੀ ਦੇ ਲੱਗਿਆ ਹੋਇਆ ਜੱਫਾ ਹੈ। ਜਾਫੀ ਦੀ ਪੂਰੀ ਕੋਸ਼ਿਸ਼ ਹੈ ਪੁਆਇੰਟ ਜੋੜਨ ਦੀ, ਪੁਆਇੰਟ ਜਾਫੀ ਦਾ ਬੱਗੇ ਪਿੰਡ ਦੀ ਟੀਮ ਦੇ ਲਈ। ਇੱਕ ਅਤੇ ਦੋ ਫਰਵਰੀ ਜਿਹੜੀ ਮਲਕੋਂ ਦੇ ਟੂਰਨਾਮੈਂਟ ਦੀ ਅਵਤਾਰ ਸਿੰਘ ਜੀ ਸਾਡੇ ਵੀਰ ਸੱਦਾ ਦੇ ਰਹੇ ਨੇ ਮਲਕੋਂ ਦੇ ਟੂਰਨਾਮੈਂਟ ਦੇ ਵਾਸਤੇ, ਇੱਕ ਅਤੇ ਦੋ ਫਰਵਰੀ ਮਲਕੋਂ ਦੇ ਟੂਰਨਾਮੈਂਟ ਦੀ। ਲਓ ਇਧਰਲੇ ਪਾਸੇ ਬਲਰਾਮ ਸਿੰਘ ਭੂਰਾ ਲੰਡੀ ਜੀਪ ਜਿੱਤੀ ਹੈ ਕਹਿੰਦੇ ਰਾਮਪੁਰ ਦੇ ਕਬੱਡੀ ਕੱਪ ਤੇ ਇਸ ਨੌਜਵਾਨ ਖਿਡਾਰੀ ਨੇ। ਔਰ ਦੂਸਰੇ ਪਾਸੇ ਰਾਏਕੋਟ ਦੇ ਕੱਪ ਦਾ ਬੈਸਟ ਜਾਫੀ ਹੈ ਗੁਰਧਿਆਨ ਸਿੰਘ। ਵਾਹ ਓਏ ਨੌਜਵਾਨਾਂ, ਦਿੜਬੇ ਵਾਲੇ ਧਿਆਨੇ ਦੇ ਨਾਲ ਮੁਕਾਬਲਾ ਹੈ। ਪੁਆਇੰਟ ਜਿਹੜਾ ਗੁਰਧਿਆਨ ਸਿੰਘ ਦੇ ਹਿੱਸੇ ਜੁੜਦਾ ਹੋਇਆ dirba ਮੰਡੀ ਦੇ ਵਾਸਤੇ। ਰਾਏਕੋਟ ਦਾ ਬੁਲਟ ਜੇਤੂ ਖਿਡਾਰੀ ਹੈ ਇਹ ਨੌਜਵਾਨ। ਇਸ ਸਮੇਂ ਸ਼ਾਨਦਾਰ ਪ੍ਰਦਰਸ਼ਨ ਮੈਦਾਨ ਦੇ ਵਿੱਚ ਚੱਲਦਾ ਹੋਇਆ ਕਿ ਖੇਡਦੇ ਕਬੱਡੀ ਕਦੋਂ ਗੱਭਰੂ ਮੈਦਾਨਾਂ ਵਿੱਚ ਲੱਗਦਾ ਹੈ ਇੰਜ ਜਿਵੇਂ ਭੇੜ ਹੋਵੇ ਸਾਨਾਂ ਵਿੱਚ। ਦੁੱਧ ਮੱਖਣਾ ਦੇ ਨਾਲ ਪਾਲੇ ਨੇ ਸਰੀਰ ਯਾਰੋ, ਲੋਹੜਿਆਂ ਦਾ ਜੋਸ਼ ਮੇਰੇ ਦੇਸ਼ ਦੇ ਜਵਾਨਾਂ ਵਿੱਚ, ਲੋਹੜਿਆਂ ਦਾ ਜੋਸ਼ ਮੇਰੇ ਦੇਸ਼ ਦੇ ਜਵਾਨਾਂ ਵਿੱਚ। ਸਰਦਾਰ ਇੰਦਰਜੀਤ ਸਿੰਘ ਜੀ ਧੁੱਗਾ, ਨਿਊ ਮਿਲੇਨੀਅਮ ਟਾਇਰ ਵਾਲੇ ਧੁੱਗਾ ਬ੍ਰਦਰ ਜੀ, ਕਾਲਾ ਧੁੱਗਾ, ਵੀਰਪਾਲ ਧੁੱਗਾ ਜੀ, ਨਾਲ ਹਰਵਿੰਦਰ ਬਾਸੀ ਜੀ, ਸੁੱਖਾ ਬਾਸੀ ਜੀ ਟੋਰਾਂਟੋ ਤੋਂ ਕਹਿੰਦੇ ਐਲਾਨ ਕਰਦੇ ਨੇ ਬੱਬਲ ਸੰਗਰੂਰ ਦੇ ਨਾਲ ਵੀ ਬੱਗਿਆਂ ਦੇ ਮੰਗੀ ਨੂੰ B M W ਕਾਰ ਦਿੱਤੀ ਜਾਵੇਗੀ। ਬੱਗਿਆਂ ਦੇ ਮੰਗੀ ਨੂੰ ਕਹਿੰਦੇ B M W ਕਾਰ ਹੋਵੇਗੀ। ਗੱਗੜਪੁਰ ਦੇ ਕਬੱਡੀ ਕੱਪ ਦੇ ਉੱਤੇ ਦੇਵੀ ਪੁਰੇਵਾਲ ਸਾਰਜਾ ਸਾਰਜਾ ਵਾਲੇ ਸ਼ੇਰੇ ਪੰਜਾਬ ਟਰਾਂਸਪੋਰਟ ਵਾਲੇ ਦੇ ਨਾਲ ਮਿਲ ਕੇ ਗੱਗੜਪੁਰ ਦੇ ਕਬੱਡੀ ਕੱਪ ਦੇ ਉੱਤੇ ਬੱਗਿਆਂ ਦੇ ਮੰਗੀ ਨੂੰ B M W ਕਾਰ ਦਿੱਤੀ ਜਾਵੇਗੀ। New Millennium Tyre and Autobahn Abbotsford ਦੀ ਖੇਡ ਕਲੱਬ ਵੱਲੋਂ ਵੱਡੇ ਮਾਣ ਸਨਮਾਨ ਹੋਣਗੇ ਬੱਗਿਆਂ ਦੇ ਮੰਗੀ ਦੇ ਜਦੋਂ ਗੱਗੜਪੁਰ ਦੇ ਵਿੱਚ ਕਬੱਡੀ ਕੱਪ ਹੋਵੇਗਾ। ਲਓ ਦੁੱਲਾ ਅਗਲੀ ਰੇਡ ਪਾਉਣ ਦੇ ਵਾਸਤੇ, ਕਦੇ ਸੁਰਖਪੁਰ ਦੇ ਦੁੱਲੇ ਦੀ ਗੱਲ, ਕਦੇ ਫਰੀਨੋ ਦੇ ਦੁੱਲੇ ਦੀ ਗੱਲ, ਕਦੇ ਕਹਿੰਦੇ ਵੀ ਗੱਲ ਹੁੰਦੀ ਹੈ ਢੈਪੀ ਦੇ ਦੁੱਲੇ ਦੀ, ਤੇ ਅੱਜ ਦੁੱਲਾ ਬੱਗੇ ਪਿੰਡ ਦਾ ਖੇਡ ਰਿਹਾ। ਪ੍ਰੀਤ ਟਰੈਕਟਰ ਜਿੱਤਿਆ ਇਸ ਨੌਜਵਾਨ ਨੇ, ਚੌਥੇ ਵਰਲਡ ਕੱਪ ਦੇ ਵਿੱਚ ਇੰਡੀਆ ਦੀ ਟੀਮ ਦੇ ਲਈ ਸ਼ਾਨਦਾਰ ਕਬੱਡੀਆਂ ਪਾਈਆਂ ਨੇ। ਉਧਰ ਬਾਜਵਾ ਕਲਾਂ ਦਾ ਇੰਦਰਪਾਲ ਪੁੱਜਾ ਹੋਇਆ ਕਬੱਡੀ ਦਾ ਮਹਾਨ ਖਿਡਾਰੀ। ਲਓ ਇਧਰਲੇ ਪਾਸੇ ਦੁੱਗਾ ਵਾਲਾ ਬੱਬਲ ਹੋਰਾਂ ਨੂੰ ਮਾਣ ਹੈ ਇਸ ਨੌਜਵਾਨ ਦੇ ਉੱਪਰ, ਮਨਵੀਰ ਔਜਲਾ ਜੀ ਨੂੰ। ਇਸ ਸਮੇਂ ਬੱਗਾ ਦੁੱਗਾ ਵਾਲਾ ਖੁਸ਼ੀ ਮੁਕਾਬਲਾ ਕਰਦਾ ਹੋਇਆ, ਬਹੁਤ ਵਧੀਆ। ਦੁਨੀਆ ਨੱਚਣ ਲਾ ਦਿੰਦਾ ਲੱਗਦਾ ਜਦੋਂ ਖੁਸ਼ੀ ਦਾ ਜੱਫਾ, ਭੱਜੇ ਜਾਂਦੇ ਰੇਡਰ ਦਾ ਕਰਦਾ ਜਾਮ ਪਲਾਂ ਵਿੱਚ ਚੱਕਾ, ਹੱਥ ਲੋਹੇ ਵਰਗੇ ਨੇ ਕਰਦੇ ਵਿੱਚ ਮੈਦਾਨ ਖੜਾਕੇ। ਖੁਸ਼ੀ ਬਦਲਦਾ ਵੇਖਿਆ ਮੈਂ ਕਹਿੰਦੇ ਪਲ ਵਿੱਚ ਮੈਚ ਦੇ ਪਾਸੇ, ਖੁਸ਼ੀ ਬਦਲਦਾ ਵੇਖਿਆ ਮੈਂ ਪਲ ਵਿੱਚ ਮੈਚ ਦੇ ਪਾਸੇ, ਮੈਚ ਦੇ ਪਾਸੇ ਬਦਲ ਦੇਣ ਵਾਲਾ ਖਿਡਾਰੀ ਹੈ ਖੁਸ਼ੀ ਦੁੱਗਾ ਵਾਲਾ। ਬਾਰਕਿੰਗ ਦੇ ਕਬੱਡੀ ਕੱਪ ਦਾ ਬੈਸਟ ਸਟਾਪਰ ਹੋਇਆ ਜਦੋਂ ਗ੍ਰੇਵਜ਼ੈਂਡ ਦੀ ਟੀਮ ਨੇ ਕਹਿੰਦੇ ਤੀਜਾ ਕਬੱਡੀ ਕੱਪ ਜਿੱਤਿਆ, ਇੰਗਲੈਂਡ ਦੇ ਵਿੱਚ ਬਾਰਕਿੰਗ ਦਾ ਕੱਪ ਜਿੱਤਿਆ। ਲਓ ਅਗਲੀ ਰੇਡ ਫਿਰ ਮੈਦਾਨ ਦੇ ਵਿੱਚ ਬਲਰਾਮ ਸਿੰਘ ਦੀ, ਉਧਰ ਰਣੀਏ ਧਿਆਨਾ ਦੜਬੇ ਵਾਲਾ ਮੁਕਾਬਲਾ ਸਖਤ ਹੋ ਚੁੱਕਾ ਹੈ। ਇੱਕ ਪਾਸੇ ਗੁਰਧਿਆਨ ਸਿੰਘ ਦੜਬੇ ਦਾ ਨੌਜਵਾਨ ਕੋਸ਼ਿਸ਼ ਕਰਦਾ ਹੋਇਆ ਡੱਕ ਲੈਣ ਦੀ, ਬਹੁਤ ਵਧੀਆ, ਤੇ ਦੂਸਰੇ ਪਾਸੇ ਬਲਰਾਮ ਸਿੰਘ ਬੱਗੇ ਪਿੰਡ ਦਾ ਪੂਰਾ ਇਸ ਸਮੇਂ ਮੁਕਾਬਲਾ ਕਰਦਾ ਹੋਇਆ। ਵਾਹ ਓਏ ਨੌਜਵਾਨਾਂ, ਪੁਆਇੰਟ ਜਾਫੀ ਦੇ ਵਾਸਤੇ ਹੈ, ਬਾਹਰ ਤੋਂ ਤਾੜੀਆਂ ਧਿਆਨੇ ਦੇ ਵਾਸਤੇ। ਦੜਬੇ ਦਾ ਧਿਆਨਾ ਵੀ ਕਹਿੰਦੇ ਜਾਫੀ ਚੋਟੀ ਦਾ, ਕਹਿੰਦਾ ਕਹਾਉਂਦਾ ਰੇਡਰ ਦੱਸ ਦਿੰਦਾ ਏ ਕਿਵੇਂ ਰੋਕੀਂਦਾ। ਦੜਬੇ ਵਾਲਾ ਧਿਆਨਾ ਵੀ ਕਹਿੰਦੇ ਜਾਫੀ ਚੋਟੀ ਦਾ ਦੱਸ ਦਿੰਦਾ, ਕਹਿੰਦਾ ਕਹਾਉਂਦਾ ਰੇਡਰ ਕਿੱਦਾਂ ਰੋਕੀਦਾ। ਰਾਏਕੋਟ ਦੇ ਬੁਲਟ ਜਿੱਤਿਆ। ਉਧਰ ਸਾਡੇ ਗੁਰਜੰਟ ਸਿੰਘ ਜੀ ਮੈਂਬਰ ਨੇ, ਸਵੇਰ ਤੋਂ ਗਰਾਊਂਡ ਦੇ ਵਿੱਚ ਸੇਵਾ ਕਰ ਰਹੇ ਨੇ, ਉਹਨਾਂ ਦਾ ਸਾਢੂ ਹੈ ਬਲਜੀਤ ਸਿੰਘ ਡਾਕਟਰ। ਲਓ ਮੈਦਾਨ ਦੇ ਵਿੱਚ baljeet doctor ਦੀ ਪਈ ਕਬੱਡੀ ਕਿ ਚੁੱਕ ਚੁੱਕ ਕੇ ਰੇਡਾਂ ਪਾਉਂਦਾ ਏ, ਹੱਥ ਲਾਉਂਦਾ ਹੱਥ ਨਾ ਆਉਂਦਾ ਏ। ਖੇਡ ਮੈਦਾਨਾਂ ਵਿੱਚ ਚੜ੍ਹਤ ਰਹੀ ਜਿਵੇਂ ਮਲਸੀਆਂ ਦੇ ਕੁਲਜੀਤ ਦੀ, ਹੁਣ ਹਰ ਥਾਂ ਤੇ ਗੱਲ ਹੁੰਦੀ ਏ। ਕਹਿੰਦੇ ਕਾਲੋ ਕਦੇ ਬਲਜੀਤ ਦੀ, ਹੁਣ ਹਰ ਥਾਂ ਤੇ ਗੱਲ ਹੁੰਦੀ ਏ। ਕਾਲੋ ਕਦੇ ਬਲਜੀਤ ਦੀ, baljeet doctor ਦੀ ਚੜ੍ਹਤ ਹੈ ਖੇਡ ਦੇ ਮੈਦਾਨਾਂ ਦੇ ਵਿੱਚ। ਦੁੱਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਜਾਂਦਾ ਹੋਇਆ। ਦੁੱਲਾ ਕਿ ਗੱਲਾਂ ਹੋ ਗਈਆਂ ਮੁਗਲ ਦਰਬਾਰੇ, ਲੱਦੀ ਨੇ ਜਦੋਂ ਦੁੱਲਾ ਜੰਮਿਆ, ਮੇਰੇ ਮੌਲਾ ਤੇਰੇ ਰੰਗ ਨੇ ਨਿਆਰੇ। ਰੇਸ਼ਮ ਸਿੰਘ ਦਾ ਪੁੱਤਰ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ ਬੱਗੇ ਪਿੰਡ ਦਾ ਦੁੱਲਾ। ਦੂਸਰੇ ਪਾਸੇ ਦੜਵੇ ਵਾਲਾ ਰਣ ਸਿੰਘ, ਰਣਾ ਨੂੰ ਜਿੱਤ ਲੈਣ ਵਾਲਾ ਖਿਡਾਰੀ ਰਣੀਆਂ ਦੜਵੇ ਵਾਲਾ ਕੋਸ਼ਿਸ਼ ਕਰਦਾ ਹੋਇਆ, ਪਰ ਆਪਾਂ ਵੇਖਦੇ ਵੀ ਪੁਆਇੰਟ ਰੇਡਰ ਦੇ ਵਾਸਤੇ ਹੈ। ਹੈਲੋ ਹੈਲੋ, ਲਓ ਬਲਰਾਮ ਸਿੰਘ ਭੂਰਾ ਫਿਰ ਕਬੱਡੀ ਪਾਉਣ ਦੇ ਵਾਸਤੇ ਜਾਂਦਾ ਹੋਇਆ ਬੱਗਿਆਂ ਵਾਲਾ। ਮੰਗੀ ਨੇ ਦੁਨੀਆ ਦੇ ਵਿੱਚ ਉੱਚੀ ਸ਼ਾਨ ਕੀਤੀ ਬੱਗੇ ਪਿੰਡ ਦੀ, ਫਿਰ ਭੂਰੇ ਵਰਗੇ ਖਿਡਾਰੀ ਕਹਿੰਦੇ ਦੁੱਲੇ ਵਰਗੇ ਮੈਦਾਨ ਦੇ ਵਿੱਚ ਆਏ, ਪੰਮੇ ਵਰਗੇ। ਲਓ ਇਸ ਸਮੇਂ ਬਲਰਾਮ ਸਿੰਘ ਭੂਰੇ ਦੀ ਪਈ ਕਬੱਡੀ ਤੇ ਦੜਵੇ ਵਾਲਾ ਗੁਰਧਿਆਨ ਸਿੰਘ ਕੋਸ਼ਿਸ਼ ਕਰਦਾ ਹੋਇਆ, ਪੁਆਇੰਟ ਜਿਹੜਾ ਬੱਗਿਆਂ ਦੀ ਟੀਮ ਦੇ ਵਾਸਤੇ ਜੁੜਦਾ ਹੋਇਆ ਬਲਰਾਮ ਸਿੰਘ ਭੂਰੇ ਦੇ ਵਾਸਤੇ। ਅਗਲਾ ਜਿਹੜਾ ਮੈਚ ਖੇਡਿਆ ਜਾਵੇਗਾ ਭੋਤਨਾ ਤੇ ਕੌਂਕੇ ਕਲਾਂ, ਭੋਤਨਾ ਤੇ ਕੌਂਕੇ ਕਲਾਂ ਦਾ ਮੈਚ ਹੋਵੇਗਾ। ਬਾਬਾ ਜੋਗੀ ਪੀਰ ਘਨੌਰੀ ਤੇ ਬੈਰੋਕੇ, ਭਗਵਾਨਪੁਰਾ ਤੇ ਫੱਕਰ ਝੰਡਾ ਬੀ, ਘਨੌਰ ਤੇ ਬਾਬਾ ਵੀਰ ਸਿੰਘ ਕਲੱਬ ਦਿੜਵਾ, ਜਨੇਤਪੁਰਾ ਤੇ ਖੀਰਾਵਾਲ, ਇਹਨਾਂ ਟੀਮਾਂ ਦੇ ਮੈਚ ਖੇਡੇ ਜਾਣਗੇ। ਲਓ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਬਲਜੀਤ ਸਿੰਘ ਡਾਕਟਰ ਕਾਲੋਕੇ ਵਾਲਾ, ਜ਼ਿਲ੍ਹਾ ਬਠਿੰਡੇ ਦੀ ਧਰਤੀ, ਸਲਾਬਤਪੁਰੇ ਦੇ ਏਰੀਏ ਦਾ ਖਿਡਾਰੀ, ਤੇ ਉਧਰਲੇ ਪਾਸੇ ਦੁੱਗਾ ਵਾਲਾ ਖੁਸ਼ੀ ਹੈ, ਪਰ ਆਪਾਂ ਵੇਖਦੇ ਵੀ ਪੁਆਇੰਟ ਜਿਹੜਾ ਦਿੜਬਾ ਮੰਡੀ ਦੇ ਵਾਸਤੇ ਜੁੜ ਗਿਆ ਹੈ। ਦਿੜਬਾ ਮੰਡੀ ਦੇ ਲਈ ਪੁਆਇੰਟ ਜੁੜਦਾ ਹੋਇਆ। New Millennium Tyre International Club ਇਸ ਟੀਮ ਨੂੰ, ਦਿੜਬਾ ਦੀ ਟੀਮ ਨੂੰ ਸਪਾਂਸਰ ਕਰ ਰਿਹਾ ਹੈ।
ਹੈਲੋ, ਜਿੱਥੇ ਸਾਊਂਡ ਵਾਲਾ ਕੈਬਨ ਆ ਉਹ ਖਾਲੀ ਕਰ ਦਿਓ ਜੀ, ਪ੍ਰਧਾਨ ਜੀ ਵੱਲੋਂ ਬੇਨਤੀ ਹੈ, ਜੱਗੀ ਜੀ ਵੱਲੋਂ ਸਾਊਂਡ ਵਾਲਾ ਕੈਬਨ ਖਾਲੀ ਕਰ ਦਿਓ। ਬੱਗੇ ਪਿੰਡ ਦਾ ਦੁੱਲਾ ਫਿਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ, ਪੱਬਾਂ ਦਾ ਸ਼ੋਲਾ ਖਿਡਾਰੀ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ। ਅਗਲੇ ਕਬੱਡੀ ਕੱਪ ਤੇ ਸਾਡੇ ਵੀਰ ਸੋਨੀ ਹੋਰਾਂ ਵੱਲੋਂ, ਚੱਕ ਭਾਈਕੇ ਵਾਲੇ ਸੋਨੀ ਹੋਰਾਂ ਵੱਲੋਂ ਬੈਸਟ ਖਿਡਾਰੀ ਦੇ ਵਾਸਤੇ ਲੰਡੀ ਜੀਪ ਦਿੱਤੀ ਜਾਊਗੀ। ਤਾੜੀ ਮਾਰ ਦਿਓ ਜੀ, ਅਗਲੇ ਵਾਰੀ ਲੰਡੀਆਂ ਜੀਪਾਂ ਹੋਣਗੀਆਂ ਇਸ ਕਬੱਡੀ ਕੱਪ ਦੇ ਉੱਤੇ। ਸਾਡੇ ਸੋਨੀ ਵੀਰ ਹੋਰੀ ਚੱਕ ਭਾਈਕੇ ਵਾਲੇ ਐਲਾਨ ਕਰਦੇ ਨੇ ਵੀ ਅਗਲੀ ਵਾਰ ਲੰਡੀ ਜੀਪ ਦਿੱਤੀ ਜਾਵੇਗੀ ਜਿਹੜਾ ਬੈਸਟ ਖਿਡਾਰੀ ਹੋਵੇਗਾ। ਲਓ ਅਗਲੀ ਰੇਡ ਮੈਦਾਨ ਦੇ ਵਿੱਚ ਫਿਰ ਦਿੜਬੇ ਦਾ ਰਾਜ ਪਾਉਂਦਾ ਹੋਇਆ ਨੰਗਲ ਅੰਬੀਆਂ ਵਾਲਾ ਸੰਦੀਪ ਹੈ, ਦੁਨੀਆ ਦਾ ਮਹਾਨ ਜਾਫੀ। ਇਸ ਸਮੇਂ ਸੰਧੂ ਪਰਿਵਾਰ ਦਾ ਸਵਰਨ ਸਿੰਘ ਦਾ ਪੁੱਤਰ ਗਲੇਡੀਏਟਰ, ਖੇਡ ਕਬੱਡੀ ਦਾ ਗਲੇਡੀਏਟਰ, ਇੰਗਲੈਂਡ ਦਾ ਸਭ ਤੋਂ ਮਹਿੰਗਾ ਜਾਫੀ ਬਾਹੋ ਸੰਦੀਪ। ਦੁਨੀਆ ਸੰਦੀਪ ਦੇ ਉੱਤੇ ਮਾਣ ਕਰਦੀ ਹੈ। ਸੰਦੀਪ ਦੀ ਖੇਡ ਤੇ ਵੈਨਕੂਵਰ ਦੀ ਖੇਡ ਕਲੱਬ ਨੂੰ ਬੜਾ ਮਾਣ ਹੈ। ਸੰਦੀਪ ਕਹਿੰਦੇ ਇੰਗਲੈਂਡ ਦਾ ਸਭ ਤੋਂ ਮਹਿੰਗਾ ਜਾਫੀ ਹੈ। ਕਦੇ ਜੀਤੀ ਕੁੰਦਰ ਸਭ ਤੋਂ ਮਹਿੰਗਾ ਵਿਕਿਆ ਇੰਗਲੈਂਡ ਦੇ ਵਿੱਚ, ਕਦੇ ਜੀਤਾ ਮੌੜ ਸਭ ਤੋਂ ਮਹਿੰਗਾ ਵਿਕਿਆ। ਤੇ ਹੁਣ ਗੱਲ ਸੰਦੀਪ ਸੰਧੂ ਦੀ ਹੁੰਦੀ ਹੈ। ਸੰਦੀਪ ਸੰਧੂ ਸਭ ਤੋਂ ਮਹਿੰਗਾ ਜਾਫੀ ਹੈ ਇੰਗਲੈਂਡ ਦੇ ਖੇਡ ਮੈਦਾਨਾਂ ਦਾ। ਬਿੰਦਰ ਚੱਕ ਭਾਈ ਤੇ ਸੋਨੀ ਚੱਕ ਭਾਈ ਵੱਲੋਂ ਅਗਲੇ ਸਾਲ ਲੰਡੀ ਜੀਪ ਦਿੱਤੀ ਜਾਵੇਗੀ ਇਸ ਕਬੱਡੀ ਕੱਪ ਦੇ ਉੱਤੇ, ਸਾਡੇ ਜੱਗੀ ਪ੍ਰਧਾਨ ਜੀ ਦੱਸ ਰਹੇ ਨੇ। ਲਓ ਗੁਰਧਿਆਨ ਸਿੰਘ ਦਿੜਬੇ ਵਾਲਾ ਡੱਕ ਲੈਣ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਪੁਆਇੰਟ ਜਿਹੜਾ ਬੱਗੇ ਪਿੰਡ ਦੇ ਭੂਰੇ ਦੇ ਵਾਸਤੇ ਹੈ। ਮਨਾਣੇ ਵਾਲਾ ਬੁੱਗਾ ਫਿਰ ਕਬੱਡੀ ਪਾਉਂਦਾ ਹੋਇਆ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਵੀ ਥੋੜੀ ਜਿਹੀ ਹੂਟਰ ਵਾਲੀ ਆਵਾਜ਼ ਵੀ ਖੋਲ ਦੇਣ, ਕਿਉਂਕਿ ਮੈਚ ਬੜੇ ਫਸਵੇਂ ਨੇ, ਤੀਹ ਸਕਿੰਟ ਦੇ ਉੱਤੇ ਹੂਟਰ ਲੱਗਾ ਹੋਇਆ ਹੈ। ਤੇ ਉਧਰਲੇ ਪਾਸੇ ਰਿੱਕੀ, ਬੱਗੇ ਪਿੰਡ ਦਾ ਰਿੱਕੀ ਕੋਸ਼ਿਸ਼ ਕਰਦਾ ਹੋਇਆ ਨੌਜਵਾਨ, ਬਹੁਤ ਵਧੀਆ। ਪਰ ਆਪਾਂ ਵੇਖਦੇ ਵੀ ਪੁਆਇੰਟ ਜਿਹੜਾ ਰੇਡਰ ਦੇ ਵਾਸਤੇ ਹੈ, ਮਨਾਣੇ ਵਾਲੇ ਬੁੱਗੇ ਦੇ ਲਈ ਪੁਆਇੰਟ ਜੁੜਦਾ ਹੋਇਆ ਦਿੜਬਾ ਮੰਡੀ ਦੇ ਵਾਸਤੇ। ਅਗਲੀ ਰੇਡ ਫਿਰ ਦੁੱਲੇ ਦੀ ਪੈਂਦੀ ਹੋਈ। ਦੁੱਲਾ ਜਿਉਣਾ ਸੁੱਚਾ ਪੰਜਾਬੀ ਕੌਮ ਦਾ ਇਹ ਮਾਣ ਨੇ, ਦੁਨੀਆ ਜੁਗਾ ਜੁਗਾ ਤੱਕ ਮਾਣ ਕਰਦੀ ਰਹੇਗੀ ਇਹਨਾਂ ਨਾਮਾਂ ਤੇ। ਲਓ ਦੁੱਲਾ ਬੱਗੇ ਪਿੰਡ ਦਾ ਨੌਜਵਾਨ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਸੱਤੀ ਤੇ ਰਣੀਆਂ ਦੋਨੋਂ ਭਰਾ ਨੇ, ਕੰਨੀਆਂ ਦੇ ਉੱਤੇ ਲੱਗੇ ਹੋਏ ਨੇ, ਨਾਲ darshan dirba, ਨਾਲ ਕਹਿੰਦੇ ਗੁਰਧਿਆਨ ਸਿੰਘ ਹੈ। ਮੁਕਾਬਲਾ ਕਿਸ ਖਿਡਾਰੀ ਦੇ ਨਾਲ ਹੋਣਾ ਹੈ, ਕਿਸ ਖਿਡਾਰੀ ਦੀ ਵਿਉਂਤਬੰਦੀ ਹੋਵੇਗੀ। ਉਧਰ ਮਨਵੀਰ ਔਜਲਾ ਜੀ ਸੰਗਰੂਰ ਵਾਲੇ ਕਿ ਚੱਲਦਾ ਜ਼ੋਰ ਨਾਲ ਰੱਬ ਅੱਗੇ, ਇੱਥੇ ਕਈ ਜ਼ੋਰਾਂ ਵਾਲੇ ਤੁਰ ਗਏ, ਕਈ ਲੜਨ ਤੂਫਾਨਾਂ ਨਾਲ, ਕਈ ਬਹਿ ਪਤਣਾ ਤੇ ਮੁੜ ਗਏ, ਕਈ ਲੜਨ ਤੂਫਾਨਾਂ ਨਾਲ, ਕਈ ਬਹਿ ਪਤਣਾ ਤੇ ਮੁੜ ਗਏ। ਕਹੇ ਮਨਵੀਰ ਔਜਲਾ ਜੀ ਇੱਕ ਦਿਨ ਛੱਡ ਕੇ ਤੁਰ ਜਾਣਾ, ਭਰਿਆ ਸੰਗਰੂਰ ਸ਼ਹਿਰੇ ਸਾਰਾ। ਰਹੀਏ ਡਰ ਕੇ ਰੱਬ ਕੋਲੋਂ ਪੈ ਨਾ ਜਾਣ ਵਕਤ ਦੀਆਂ ਮਾਰਾਂ, ਰਹੀਏ ਡਰ ਕੇ ਰੱਬ ਕੋਲੋਂ ਪੈ ਨਾ ਜਾਣ ਵਕਤ ਦੀਆਂ ਮਾਰਾਂ। ਵਕਤ ਦੀ ਮਾਰ ਹੈ, ਸਮਾਂ ਜਿਹੜਾ ਪੂਰਾ ਕਰਾ ਦਿੱਤਾ ਕਹਿੰਦੇ ਜਾਫੀ ਨੇ। ਦਿੜਬੇ ਦੇ ਰਣ ਸਿੰਘ ਨੇ। ਥੋੜੀ ਜਿਹੀ ਵਿਸਲ ਘਟਾ ਦਿਓ ਜੀ, ਸਾਊਂਡ ਵਾਲੇ ਭਾਈ ਨੂੰ ਬੇਨਤੀ ਹੈ ਥੋੜੀ ਜਿਹੀ ਵਿਸਲ ਘਟਾ ਦਿਓ ਜੀ, ਬਸ ਸੀਮਤ ਜੀ ਆਵਾਜ਼ ਰੱਖੋ ਜੀ। ਲਓ ਇਧਰਲੇ ਪਾਸੇ ਫਿਰ ਬਲਜੀਤ ਸਿੰਘ ਡਾਕਟਰ ਦੀ ਪਈ ਕਬੱਡੀ। ਗਿੰਦਾ ਇਸ ਸਮੇਂ ਕੋਸ਼ਿਸ਼ ਕਰਦਾ ਹੋਇਆ ਨੌਜਵਾਨ ਬੱਗੇ ਪਿੰਡ ਦਾ, ਪਰ ਬਲਜੀਤ ਸਿੰਘ ਡਾਕਟਰ ਦੁਨੀਆ ਦਾ ਤਜਰਬੇਕਾਰ ਖਿਡਾਰੀ ਹੈ, ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ ਦਿੜਬਾ ਦੀ ਟੀਮ ਦੇ ਲਈ।
ਬਿੰਦਰ ਚੱਕ ਭਾਈ ਤੇ ਸੋਨੀ ਚੱਕ ਭਾਈ ਵੱਲੋਂ ਅਗਲੇ ਸਾਲ ਬੈਸਟ ਖਿਡਾਰੀ ਦੇ ਵਾਸਤੇ ਲੰਡੀ ਜੀਪ ਦਿੱਤੀ ਜਾਵੇਗੀ। ਲੰਡੀਆਂ ਜੀਪਾਂ ਹੋਣਗੀਆਂ, ਇਸ ਵਾਰ ਬੁਲਟ ਦਿੱਤੇ ਜਾ ਰਹੇ ਨੇ। ਜਸਵੰਤ ਖੜਗ ਜੀ ਕਹਿੰਦੇ ਬੁਲਟਾਂ ਦੇ ਵਾਸਤੇ ਮੈਚ ਹੋ ਰਹੇ ਨੇ। ਜਿਹੜਾ ਜ਼ੋਰ ਲੱਗ ਰਿਹਾ ਖਿਡਾਰੀਆਂ ਦਾ, ਵੱਡੀ ਗਿਣਤੀ ਦੇ ਵਿੱਚ ਦਰਸ਼ਕ ਪੁੱਜੇ ਹੋਏ ਨੇ। ਅੱਜ ਬੁਲਟਾਂ ਦੇ ਮੈਚ ਹੋ ਰਹੇ ਨੇ, ਕਿਉਂਕਿ ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤਾ ਜਾਣਾ ਹੈ, ਜਿਹਦੀ ਕੀਮਤ ਕਹਿੰਦੇ ਵੀ ਸਵਾ ਲੱਖ ਰੁਪਈਆ ਹੈ। ਲਓ, ਇੱਕ ਇੱਕ ਲੱਖ ਰੁਪਈਆ ਪਹਿਲਾ ਇਨਾਮ, ਇਕਹੱਤਰ ਹਜ਼ਾਰ ਦੂਸਰਾ ਇਨਾਮ ਅੱਜ ਬਛਣ ਦੇ ਕਬੱਡੀ ਕੱਪ ਦਾ। ਧੰਨ ਧੰਨ ਬਾਬਾ ਥੰਮਣ ਸਿੰਘ ਜੀ ਦੀ ਅਪਾਰ ਕਿਰਪਾ ਦੇ ਨਾਲ ਪੰਜਾਬ ਦੀ ਧਰਤੀ ਪੀਰਾਂ ਫਕੀਰਾਂ ਦੀ ਧਰਤੀ ਹੈ। ਦੁੱਗਾ ਵਾਲਾ ਖੁਸ਼ੀ ਫਿਰ ਕੋਸ਼ਿਸ਼ ਕਰਦਾ ਹੋਇਆ ਨੌਜਵਾਨ ਡੱਕ ਲੈਣ ਦੀ, ਪਰ ਪੁਆਇੰਟ ਜਿਹੜਾ ਬੁੱਗੇ ਦੇ ਹਿੱਸੇ। ਮਨਾਣੇ ਵਾਲਾ ਬੁੱਗਾ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਰੇਡ ਪਾਉਣ ਦੇ ਵਾਸਤੇ ਆਪਾਂ ਫਿਰ ਵੇਖਦੇ ਵੀ ਦੁੱਲਾ ਅੱਗੇ ਵੱਲ ਵੱਧਦਾ ਹੋਇਆ। ਜੱਗੇ ਪ੍ਰਧਾਨ ਦੀ ਯਾਦ ਦੇ ਵਿੱਚ ਸਾਡਾ ਵੀਰ ਸਾਥੋਂ ਵਿਛੜ ਗਿਆ ਜੱਗਾ ਚੱਕਾਂ ਵਾਲਾ, ਟਰੱਕ ਯੂਨੀਅਨ ਦਾ ਪ੍ਰਧਾਨ ਰਿਹਾ ਕਦੇ। ਜੱਗੇ ਦੀ ਯਾਦ ਦੇ ਵਿੱਚ ਕਹਿੰਦੇ ਬਿੰਦਰ ਹੋਰਾਂ ਵੱਲੋਂ, ਸੋਨੀ ਹੋਰਾਂ ਵੱਲੋਂ ਲੰਡੀਆਂ ਜੀਪਾਂ ਦਿੱਤੀਆਂ ਜਾਣੀਆਂ ਨੇ ਅਗਲੇ ਸਾਲ। darshan dirba ਤਕੜਾ ਜਾਫੀ ਜਿਵੇਂ ਸ਼ੀਰਾ ਕਿੱਥੋਂ ਦਾ, ਜਦ ਆਉਂਦਾ ਲੋਕੀ ਪੁੱਛਦੇ ਕਹਿੰਦੇ ਪਾਲੀ ਕਿੱਥੋਂ ਦਾ, ਰਣੀਆਂ ਹਿੰਦਾ ਜ਼ੋਰ ਨਾਲ ਰੇਡ ਰੋਕ ਵਿਖਾਉਂਦੇ ਨੇ। ਇਹ ਹੈ darshan dirba ਨੌਜਵਾਨ, ਜਿਸ ਖਿਡਾਰੀ ਨੇ ਜੱਫਾ ਲਾਇਆ dirba ਦੀ ਟੀਮ ਦੇ ਵਾਸਤੇ। ਪੁਆਇੰਟ ਜਾਫੀ ਦੇ ਲਈ ਜੁੜਦਾ ਹੋਇਆ darshan dirba ਦੇ ਵਾਸਤੇ। ਉਧਰ ਕੌਰੀ ਦਿੜਬੇ ਵਾਲਾ ਨਾਲ ਗੇਜਾ ਘੋਨਸਾ ਵਾਲਾ ਆਪਣੇ ਖਿਡਾਰੀਆਂ ਨੂੰ, ਡਾਕਟਰ ਨੂੰ ਜਿਹੜਾ ਵੀ ਜੱਫਾ ਲਾਵੇਗਾ ਸਾਡੇ ਸੁਖਵਿੰਦਰ ਸਿੰਘ ਜੀ ਸੁੱਖ ਸੁੱਖ ਸਰਪੰਚ ਜੀ ਫਲੇੜੇ ਵਾਲੇ ਪੰਜ ਸੌ ਰੁਪਇਆ ਦੇਣਗੇ। ਜਿਹੜਾ ਵੀ ਖਿਡਾਰੀ ਕਹਿੰਦੇ ਡਾਕਟਰ ਨੂੰ ਜੱਫਾ ਲਾਵੇਗਾ, ਸੁੱਖ ਸਰਪੰਚ ਜੀ ਵੱਲੋਂ ਪੰਜ ਸੌ ਦਾ ਮਾਨ ਸਨਮਾਨ ਹੋਵੇਗਾ। ਇੱਕ ਪਾਸੇ ਸੰਦੀਪ ਹੈ ਔਰ ਨਾਲ ਕਹਿੰਦੇ ਗਿੰਦਾ ਰਿੱਕੀ, ਦੁੱਗਾ ਵਾਲਾ ਖੁਸ਼ੀ। ਲਾਓ ਮੁਕਾਬਲਾ ਦੁੱਗਾ ਦੇ ਖੁਸ਼ੀ ਦੇ ਨਾਲ ਹੈ। ਪੁਆਇੰਟ ਜਿਹੜਾ ਡਾਕਟਰ ਦੇ ਵਾਸਤੇ ਜੁੜਦਾ ਹੋਇਆ ਬਲਜੀਤ ਸਿੰਘ ਡਾਕਟਰ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ ਇਸ ਸਮੇਂ dirba ਦੀ ਟੀਮ ਦੇ ਲਈ। ਅਗਲੀ ਰੇਡ ਪਾਉਣ ਦੇ ਵਾਸਤੇ ਫਿਰ ਬਲਰਾਮ ਸਿੰਘ ਭੂਰਾ। ਭੂਰੇ ਦਾ ਵਜਨ ਕਹਿੰਦੇ ਬਹੁਤ ਹੌਲਾ ਹੈ, ਸਰੀਰ ਪੂਰਾ ਫਿੱਟ ਕੀਤਾ ਹੋਇਆ ਹੈ, ਪਰ ਫੁਰਤੀ ਬਹੁਤ ਹੈ ਸਰੀਰ ਦੇ ਵਿੱਚ ਕਿ ਲਚਕ ਸਰੀਰਾਂ ਦੇ ਵਿੱਚ ਕਾਇਮ ਜਵਾਨੀ ਦੱਸਦੀ ਹੈ, ਸਹਿਣਸ਼ੀਲਤਾ ਸਦਾ ਬੰਦੇ ਨੂੰ ਉੱਪਰ ਰੱਖਦੀ ਹੈ। ਹਾਰ ਨੂੰ ਸਹਿਣਾ ਜਿੱਤ ਬਚਾਉਣੀ ਕੰਮ ਕੋਈ ਸੌਖਾ ਨਹੀਂ, ਜੇ ਮਨ ਲਾ ਕੇ ਕਰੀਏ ਕੰਮ ਕੋਈ ਵੀ ਔਖਾ ਨਹੀਂ। ਜੋ ਮਨ ਲਾ ਕੇ ਕਰਦੇ ਉਹ ਜੇਤੂ ਅਖਵਾਉਂਦੇ ਨੇ। ਗੁਰੂਆਂ ਮਾਪਿਆਂ ਆਪਣਾ ਕਹਿੰਦੇ ਨਾਂ ਚਮਕਾਉਂਦੇ ਨੇ। ਨਾਂ ਚਮਕਾਉਣ ਵਾਲੇ ਖਿਡਾਰੀ ਪੁੱਜੇ ਨੇ ਅੱਜ ਬਛਣ ਦੇ ਕਬੱਡੀ ਕੱਪ ਦੇ ਉੱਤੇ। ਲਓ ਅਗਲੀ ਰੇਡ ਦਿੜਬੇ ਦੇ ਰਾਜ ਦੀ। ਉਧਰ ਇੱਕ ਕੰਨੀ ਤੇ ਸੰਦੀਪ ਸੰਧੂ, ਸਵਰਨ ਸਿੰਘ ਸੰਧੂ ਦਾ ਪੁੱਤਰ, ਕਦੇ ਬਾਜਵਾ ਕਲਾਂ ਦੇ ਲਈ ਪਿੰਡ ਪੱਧਰ ਦੀ ਕਬੱਡੀ ਤੋਂ ਸ਼ੁਰੂਆਤ ਕੀਤੀ ਇਸ ਨੌਜਵਾਨ ਖਿਡਾਰੀ ਨੇ।
ਹੈਲੋ, ਹਾਂਜੀ, ਸਾਡੇ ਸਟੂਡੀਓ ਵੀਰ ਸਟੇਜ ਨੰਬਰ ਇੱਕ ਤੇ ਪਹੁੰਚਣ ਜੀ। ਸਾਡੇ ਸਟੂਡੀਓ ਵੀਰ ਸਟੇਜ ਨੰਬਰ ਇੱਕ ਤੇ ਪਹੁੰਚ ਜਾਣ ਜੀ ਜਲਦੀ।
ਲਓ ਦਿੜਬੇ ਵਾਲਾ ਰਾਜ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ। ਵਾਹ ਓਏ ਨੌਜਵਾਨਾਂ, ਕਬੱਡੀ ਦੇ ਉੱਤੇ ਰਾਜ ਕਰਨ ਵਾਲਾ ਖਿਡਾਰੀ ਹੈ ਦਿੜਬੇ ਦਾ raj jhot, ਗੁਰਚਰਨ ਸਿੰਘ ਘੁਮਾਣ ਦਾ ਪੁੱਤਰ। ਮੱਖਣ ਵਿਰਕ ਹੋਰਾਂ ਨੂੰ ਮਾਣ ਹੈ ਇਸ ਨੌਜਵਾਨ ਦੇ ਉੱਤੇ। ਪਰਵਿੰਦਰ ਵਿਰਕ, ਮੱਖਣ ਵਿਰਕ, ਵਿਰਕ ਭਰਾ ਖੂਹ ਵਾਲੇ ਲਾਲੀ ਢੇਸੀ ਹੋਰੀ ਮਾਣ ਕਰਦੇ ਨੇ ਕਹਿੰਦੇ ਨੀਟੂ ਕੰਗ ਹੋਰੀ ਇਸ ਖਿਡਾਰੀ ਦੀ ਖੇਡ ਦੇ ਉੱਤੇ। ਕੈਨੇਡਾ ਦੇ ਯੂਨਾਈਟਿਡ ਕਬੱਡੀ ਕਲੱਬ ਦੇ ਵਾਸਤੇ ਖੇਡਿਆ, ਕਦੇ ਰਿਚਮੰਡ ਦੀ ਸੁੱਖ ਪੰਧੇਰ ਜੀ ਦੀ ਟੀਮ ਦੇ ਵਾਸਤੇ ਖੇਡਿਆ। ਲਓ ਫਿਰ ਦੁੱਲੇ ਦੀ ਪਈ ਕਬੱਡੀ, ਦੁੱਲਾ ਬੱਗੇ ਪਿੰਡ ਦਾ।
ਕਿ ਜੋਗੇਵਾਲ ਦਾ ਗਗਨ ਰੇਡਾ ਟੌਪ ਦੀਆਂ ਪਾਉਂਦਾ ਏ, ਬੱਗੇ ਪਿੰਡ ਦਾ ਦੁੱਲਾ ਵੀ ਨਾ ਹੱਥ ਕਿਸੇ ਦੇ ਆਉਂਦਾ ਏ। ਹੱਥ ਨਾ ਆਉਣ ਵਾਲਾ ਖਿਡਾਰੀ ਹਲਕੀ ਜਿਹੀ ਡਾਜ ਦੇ ਕੇ ਜਾਫੀ ਨੂੰ ਖੜਾ ਛੱਡ ਜਾਣ ਵਾਲਾ ਇਹ ਰੇਡਰ ਹੈ। ਕਬੱਡੀ ਦਾ ਬਹੁਤ ਵੱਡਾ ਮਾਣ ਹੈ ਅੱਜ ਦੇ ਸਮੇਂ ਦਾ। ਦੁੱਲਾ ਦੁੱਲੇ ਦੀ ਦੀਵਾਨੀ ਹੈ ਦੁਨੀਆ ਕਬੱਡੀ ਦੇ ਖੇਡ ਮੈਦਾਨਾਂ ਦੇ ਵਿੱਚ। ਲਓ ਪੁਆਇੰਟ ਜਿਹੜਾ ਬੱਗੇ ਪਿੰਡ ਦੀ ਟੀਮ ਦੇ ਲਈ ਜੁੜਦਾ ਹੋਇਆ। ਅਗਲੀ ਰੇਡ ਪੰਜ ਸੌ ਰੁਪਇਆ ਲੱਗਾ ਹੋਇਆ ਸਾਡੇ ਸੁੱਖ ਸਰਪੰਚ ਜੀ ਫਲੇੜੇ ਵਾਲਾ ਵੱਲੋਂ। ਕਹਿੰਦੇ ਬਲਜੀਤ ਸਿੰਘ ਡਾਕਟਰ ਦੀ ਰੇਡ ਤੇ ਪੰਜ ਸੌ ਰੁਪਇਆ ਸਾਡੇ ਸੁੱਖ ਸਰਪੰਚ ਜੀ ਵੱਲੋਂ। ਜਿਹੜਾ ਦੁੱਲੇ ਨੂੰ ਜੱਫਾ ਲਾਵੇਗਾ ਇੱਕ ਹਜ਼ਾਰ ਰੁਪਇਆ ਦਿੱਤਾ ਜਾਵੇਗਾ ਸਾਡੇ ਸੁੱਖ ਸਰਪੰਚ ਜੀ ਫਲੇੜੇ ਵਾਲਾ ਵੱਲੋਂ। ਸੁਖਵਿੰਦਰ ਸਿੰਘ ਜੀ ਸੁੱਖ, ਜਿਹੜੇ ਉੱਨੀ ਵੀਹ ਇੱਕੀ ਜਨਵਰੀ ਨੂੰ ਕਬੱਡੀ ਕੱਪ ਕਰਵਾ ਰਹੇ ਨੇ ਫਲੇੜਾ ਦੇ ਵਿੱਚ। ਲਓ ਨੰਗਲ ਅੰਬੀਆਂ ਵਾਲਾ ਸੰਦੀਪ ਹੈ ਤੇ ਦੂਸਰੇ ਪਾਸੇ ਬਲਜੀਤ ਸਿੰਘ ਡਾਕਟਰ ਹੈ। ਮੁਕਾਬਲਾ ਸਖਤ ਹੋ ਚੁੱਕਾ, ਮਾਰੀ ਖਿੱਚ, ਸੁੱਟ ਲਿਆ ਪੈਰਾਂ ਦੇ ਵਿੱਚ। ਲਓ ਮੁਕਾਬਲਾ ਸਖਤ ਹੋ ਚੁੱਕਾ ਹੈ। ਪੁਆਇੰਟ ਸੰਦੀਪ ਦਾ, ਸੰਦੀਪ ਸੰਧੂ ਕਿ ਨੰਗਲ ਅੰਬੀਆਂ ਪਿੰਡ ਸ਼ੇਰ ਦਾ ਕੁੱਲ ਦੁਨੀਆ ਵਿੱਚ ਚਰਚੇ। ਨੰਗਲ ਅੰਬੀਆਂ ਪਿੰਡ ਸ਼ੇਰ ਦਾ ਕੁੱਲ ਦੁਨੀਆ ਵਿੱਚ ਚਰਚੇ। ਰੇਡਰਾਂ ਉੱਤੇ ਡਿੱਗਦਾ ਕਹਿੰਦੇ ਸਦਾ ਹੀ ਬਿਜਲੀ ਬਣ ਕੇ। ਰਾਜ ਲਹੇੜੀ ਮਾਂ ਖੇਡਦੀ ਜਿਹੜੇ ਸ਼ਾਨ ਵਧਾਉਂਦੇ, ਸੰਦੀਪ ਵਰਗਿਆਂ ਤਾਈਂ ਲੋਕੀ ਦਿਲ ਦੇ ਵਿੱਚ ਵਸਾਉਂਦੇ, ਦਿਲਾਂ ਦੇ ਵਿੱਚ ਵਸਿਆ ਹੋਇਆ ਹੈ। ਫੂਟਰ ਦੀ ਥੋੜੀ ਜਿਹੀ ਆਵਾਜ਼ ਵਧਾ ਦਿਓ ਜੀ, ਸਾਊਂਡ ਵਾਲੇ ਭਾਈ ਨੂੰ ਬੇਨਤੀ ਹੈ। ਲਓ ਇਧਰ ਧਿਆਨਾ ਦਿੜਬੇ ਵਾਲਾ ਬਹੁਤ ਵਧੀਆ ਕੋਸ਼ਿਸ਼ ਕਰਦਾ ਹੋਇਆ ਡੱਕ ਲੈਣ ਦੀ। ਪੁਆਇੰਟ ਜਿਹੜਾ ਬਲਰਾਮ ਸਿੰਘ ਦੇ ਹਿੱਸੇ, ਬਲਰਾਮ ਸਿੰਘ ਭੂਰਾ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ। ਮਨਾਣੇ ਦੇ ਬੁੱਗੇ ਦੀ ਫਿਰ ਕਬੱਡੀ, ਮਨਾਣੇ ਦੇ ਬੁੱਗੇ ਦੀ ਪਈ ਹੋਈ ਕਬੱਡੀ। ਸਾਡੇ ਮਲਕੀਤ ਸਿੰਘ ਜੀ ਸੀਨੀਅਰ ਮੀਤ ਪ੍ਰਧਾਨ ਨੇ ਇਸ ਕਲੱਬ ਦੇ। ਉਧਰ ਦੁੱਗਾ ਵਾਲਾ ਖੁਸ਼ੀ ਹੈ, ਲੈ ਵੀ ਬੱਬਲ ਵੇਖ ਲੈ ਵੀ ਦੁੱਗਾ ਵਾਲੇ ਖੁਸ਼ੀ ਨੇ ਜੱਫਾ ਲਾ ਦਿੱਤਾ ਹੈ। ਤਿੰਨ ਸੌ ਪੈਂਹਠ ਡਾਟ ਕਾਮ ਤੇ ਸਾਡੇ ਬੱਬਲ ਸੰਗਰੂਰ ਜੀ ਦੇਖ ਰਹੇ ਨੇ। ਤਾੜੀਆਂ ਮਾਰ ਦੋ ਦਰਸ਼ਕ ਵੀਰੋ, ਜੇ ਮੈਚ ਵਧੀਆ ਲੱਗ ਰਹੇ ਨੇ ਤਾੜੀ ਮਾਰ ਦੋ ਇੱਕ ਵਾਰੀ ਜ਼ੋਰਦਾਰ। ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਸੰਦੀਪ ਸੰਧੂ ਦੇ ਵਾਸਤੇ ਪੰਜ ਸੌ ਰੁਪਇਆ ਸਾਡੇ ਸੁੱਖ ਸਰਪੰਚ ਜੀ। ਦੁੱਲੇ ਦੀ ਰੇਡ ਤੇ ਹਜ਼ਾਰ ਰੁਪਇਆ ਜਿਹੜਾ ਜਾਫੀ ਜੱਫਾ ਲਾਵੇਗਾ ਸੁੱਖ ਸਰਪੰਚ ਜੀ ਵੱਲੋਂ, ਫਲੇੜੇ ਵਾਲੇ ਸੁਖਵਿੰਦਰ ਸਿੰਘ ਸੁੱਖ ਵੱਲੋਂ। ਲਓ ਜਿਹੜਾ ਵੀ ਦਿੜਬੇ ਦਾ ਜਾਫੀ ਜੱਫਾ ਲਾ ਦੇਵੇਗਾ ਇੱਕ ਹਜ਼ਾਰ ਦਿੱਤਾ ਜਾਵੇਗਾ ਸਾਡੇ ਫਲੇੜੇ ਵਾਲੇ ਸਰਪੰਚ ਸਾਹਿਬ ਵੱਲੋਂ। ਬੜੇ ਦਾਨੀ ਪੁਰਸ਼ ਨੇ ਕਿ ਪੱਲੇ ਦੌਲਤ ਹੋਣ ਤਾਂ ਵੰਡ ਦਈਏ, ਬੰਦੀ ਛੋੜਿਆਂ ਨਾ ਸਦਵਾਈਏ ਜੀ, ਵਾਰਸ ਸਾਰਿਆਂ ਨਾਲ ਪਿਆਰਿਆਂ ਦੇ ਨਵੀਂ ਇਸ਼ਕ ਦੀ ਬਾਤ ਚਲਾਈਏ ਜੀ। ਪੁਆਇੰਟ ਜਿਹੜਾ ਰੇਡਰ ਦੇ ਵਾਸਤੇ ਹੈ ਜੀ, ਰੇਡਰ ਦੇ ਵਾਸਤੇ ਪੁਆਇੰਟ ਜੁੜਦਾ ਹੋਇਆ। ਅਗਲਾ ਕਿਹੜਾ ਮੈਚ ਹੈ ਸ਼ੁਰੂ ਕਰਵਾਓ ਜੀ, ਭੋਤਨਾ ਤੇ ਕੌਂਕੇ ਕਲਾਂ। ਇੱਕ ਕੌਂਕਿਆਂ ਦਾ ਬੀਤ ਜਿਹੜਾ ਲਿਖੇ ਤੇਰੇ ਗੀਤ,
ਲਓ ਵੀ ਦੋਸਤੋ, ਤੁਸੀਂ ਇਹ ਮੈਚ ਵੇਖ ਹੀ ਲਿਆ। ਮੈਚ ਹੈ ਜਿਹੜਾ ਬੱਗਾ ਪਿੰਡ ਨੇ ਜਿੱਤ ਲਿਆ, dirba ਇਸ ਮੈਚ ਨੂੰ ਲੂਜ਼ ਕਰ ਗਈ ਹੈ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਇਸ YouTube channel ਤੇ ਅਵੇਲੇਬਲ ਨੇ। ਇਹ ਇੱਕ ਵੀਡੀਓ ਅਸੀਂ ਤੁਹਾਡੇ ਲਈ ਸਿਲੈਕਟ ਕੀਤੀ ਹੈ, ਜਿਹਨੂੰ ਤੁਸੀਂ ਹੁਣੇ ਹੀ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਹੈ। ਦੋਸਤੋ, ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਔਰ ਲਾਈਕ ਵੀ ਜ਼ਰੂਰ ਕਰਨਾ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।